ਇੱਧਰ ਰੱਖੀ ਹੈ ਜੀ ਆਪਾਂ ਚਾਹ। ਚਾਹ ਪੀਵਾਂਗੇ ਚੌਲਾਂ ਨਾਲ, ਪਾਣੀ ਪੀ ਕੇ ਫਿਰ ਚਾਹ ਪੀ ਲਾਂਗੇ ਤੇ ਆਪਾਂ ਚੌਲ। ਇੱਧਰ ਆਪਾਂ ਪਲੇਟਾਂ ਲੈਣੀਆਂ, ਇੱਧਰ ਆਪਾਂ ਪਾ ਲਈ ਦਹੀਂ ਤੇ ਚੌਲ ਆਪਣੇ ਇੱਧਰ ਬਣ ਗਏ ਨੇ। ਹੁਣ ਬਸ ਮੈਂ ਭਾਂਡੇ 'ਚ ਪਾਉਣੇ, ਫਿਰ ਦਿਖਾਉਣੇ ਆ ਜੀ ਤੁਹਾਨੂੰ। ਲਓ ਜੀ, ਚੌਲ ਆਪਣੇ ਬਣ ਗਏ ਨੇ, ਇਕੱਲੇ ਨੂਣ ਵਾਲੇ ਤੇ ਹਲਕੀ ਜਿਹੀ ਮਿਰਚ ਪਾਈ ਹੋਈ ਆ। ਲਓ ਜੀ, ਆਪਾਂ ਬਣਾ ਰਹੇ ਹਾਂ ਬਨਾਨਾ ਸ਼ੇਕ। ਇਹਦੇ ਵਿੱਚ ਆਪਾਂ ਦੁੱਧ ਪਾ ਲਿਆ, ਚੀਨੀ ਪਾ ਲਈ ਤੇ ਕੇਲੇ ਪਾ ਲਏ। ਪੰਜ ਹਜੇ ਨਾ। ਲਓ ਜੀ, ਬਨਾਨਾ ਸ਼ੇਕ ਆਪਾਂ ਬਣਾ ਲਿਆ। ਹੁਣ ਇਹਦੇ ਵਿੱਚ ਚੈਰੀ ਪਾਵਾਂਗੇ ਜੀ ਆਪਾਂ।
ਚੱਕ ਵੀ ਦਿੱਤਾ ਸੀ ਪਹਿਲੀ ਮੈਂ ਨਾ।
ਇਹ ਗਏ ਹੋਏ ਸੀ ਜੀ ਆਪਾਂ ਧੂਰੀ ਤੇ ਇਹ ਵੀਡੀਓ ਤੁਹਾਨੂੰ ਕੱਲ੍ਹ ਵਾਲੀ ਮਿਲ ਰਹੀ ਹੈ ਜੀ। ਤੇ ਅੱਜ ਵਾਲੇ ਤੇ ਤਾਂ ਆਪਾਂ ਬਣਾਏ ਨੇ ਪਕੌੜੇ, ਕੱਲ੍ਹ ਵਾਲੀ ਵੀਡੀਓ ਸੀ। ਤੇ ਦਵਾਈ ਲੈਣ ਗਏ ਹੋਏ ਸੀ ਉੱਥੇ, ਫਿਰ ਜਵਾਕ ਜਿੱਦ ਕਰਨ ਲੱਗ ਗਏ ਜੀ, ਕਹਿੰਦੇ ਵੀ ਆਲੂ ਟਿੱਕੀ ਖਾਣੀ ਆ, ਉਹਨਾਂ ਨੂੰ ਉੱਥੇ ਲੈ ਕੇ ਗਏ। ਤੇ ਆਪਾਂ ਧੂਰੀ ਗਏ ਸੀ, ਗਿਆਨੀ ਦੇ ਟਿੱਕੀ ਵਾਲਾ, ਧੂਰੀ ਵਾਲੇ ਸਾਰੇ ਜਾਣਦੇ ਹੋਣਗੇ ਜੀ, ਉੱਥੇ ਦਵਾਈ ਲੈਣ ਗਏ ਹੋਏ ਸੀ ਇਹ। ਤੇ ਉੱਥੇ ਇਹਨਾਂ ਨੇ ਖਾਧੀਆਂ ਜੀ ਟਿੱਕੀਆਂ। ਤੇ ਹੋਰ ਜੀ ਸਹਿਜ ਹੋਰੀਆਂ ਨੇ ਖਾਧੀਆਂ ਸਾਰਿਆਂ ਨੇ ਜੀ ਟਿੱਕੀਆਂ। ਅੱਜ ਬਣਾਏ ਜੀ ਆਪਾਂ ਆਲੂ ਤੇ ਗੰਢੇ ਪਾ ਕੇ ਪਕੌੜੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਛੁੱਟੀਆਂ ਦੇ ਦਿਨ ਨੇ ਚੱਲ ਰਹੇ ਨੇਗੇ ਤੇ ਛੁੱਟੀਆਂ ਬਸ ਸਕੂਲ ਲੱਗਣ ਵਾਲੇ ਨੇ ਜੀ। ਕੱਲ੍ਹ ਤੋਂ, ਕੱਲ੍ਹ ਤੱਕ ਸਕੂਲ ਲੱਗ ਜਾਣਗੇ, ਕੱਲ੍ਹ ਨੂੰ 1 ਤਰੀਕ ਹੈ ਜੀ, 30 ਤਰੀਕ ਦਾ ਬਲੌਗ ਹੈ ਇਹ। ਤੇ ਅੱਜ ਕਿਉਂਕਿ ਕੁਛ ਨਾ ਕੁਛ ਖਾਣ ਨੂੰ ਮੰਗੀ ਜਾਂਦੇ ਨੇ, ਤਾਂ ਕਰਕੇ ਜੀ ਆਪਾਂ ਬਣਾਏ ਨੇ ਅੱਜ ਪਕੌੜੇ। ਚਾਹ ਨਾਲ ਤੇ ਸੌਸ ਨਾਲ ਪਕੌੜੇ ਦੇਵਾਂਗੇ, ਕਿਉਂਕਿ ਪਾਣੀ ਨਾਲ ਜੇ ਆਪਾਂ ਪਾਣੀ ਵੀ ਬੱਚਿਆਂ ਨੂੰ ਦਿੰਦੇ ਹਾਂ ਤਾਂ ਖਾਂਸੀ ਵਗੈਰਾ ਹੋਣ ਦਾ ਖਤਰਾ ਰਹਿੰਦਾ, ਇਸ ਕਰਕੇ ਆਪਾਂ ਚਾਹ ਨਾਲ ਹੀ ਪਕੌੜੇ ਬਣਾਏ ਨੇ ਜੀ। ਇੱਥੇ ਮੰਮੀ ਬਣਾ ਰਹੀ ਹੈ ਪਕੌੜੇ।
ਲੂਣ ਤਾਂ ਪਹਿਲਾਂ ਹੀ ਚੱਕ ਲਿਆ। ਇਹਨੂੰ ਆਪਾਂ ਪਰੇ ਤੱਕ ਦਾ। ਮਿਰਚ ਬਾਹਲੀ ਪਾਵਾਂ ਕਿ ਬੱਤ ਦੀ? ਕਿੰਨਾ ਕੁ ਮਿਰਚ ਪਾਈਏ?
ਮਿਰਚ ਘੱਟ ਪਾ ਲਿਓ, ਨੂਨ ਥੋੜ੍ਹਾ ਜਿਹਾ ਦੇਖ ਕੇ ਪਾ ਲਿਓ, ਨੂਨ ਵੀ ਨਾ ਇੰਨਾ ਪਾਇਓ, ਥੋੜ੍ਹਾ ਮਿਰਚ ਥੋੜ੍ਹੀ ਜਿਹੀ ਵੱਧ ਪੈ ਜੇ।
ਮਿਰਚ ਨਹੀਂ ਜ਼ਿਆਦਾ, ਜ਼ਿਆਦਾ ਨਹੀਂ ਪਾਉਣੀ ਮਿਰਚ। ਇਹ ਇੱਧਰ ਕਰ ਦੂੰਗਾ, ਇਹਦੀ ਨਾ ਬਣਾਓ। ਉਹ ਪਾ ਦੇ।
ਆ ਖਾਨ ਸੂਰਾ।
ਤੁਹਾਡੀ ਖਾਤਰ ਹੀ ਬਣਾਉਣੀ ਪੁੱਤ, ਮੈਂ ਕੀ ਕਰਨਾ ਹੈ?
ਪਹਿਲਾਂ ਹੀ ਪੁੱਛਣ ਆ ਗਿਆ, ਇਹ ਸਟਾਰਟ ਕੀਤੇ ਨਹੀਂ ਬਣਾਉਣੇ।
ਕੋਈ ਨਾ, ਹੁਣ ਬਣਾ ਦੇਣਾ ਪੁੱਤ, ਇਹਨਾਂ ਨੂੰ ਟਾਈਮ ਨਹੀਂ ਲੱਗਦਾ ਤੇ ਤਾਂ ਇੱਕ ਮਿੰਟ ਚ ਬਣ ਜਾਣਗੇ। ਪਹਿਲਾਂ ਮੈਂ ਬਣਾ ਕੇ ਰੱਖਤੀ, ਉਹ ਚਾਹ ਨਾਲ ਖਾ ਲਓ। ਤੁਹਾਡੀ ਮੈਂ ਬਣਾਉਣੀ ਹੈ, ਨਾਲ ਮੇਰੇ ਜਵਾਕ ਆਏ ਹੋਏ ਨੇ, ਖਾ ਲੈਣਗੇ ਨਾਲ। ਆਟਾ ਬਣ ਜਾ।
ਓਏ ਯਾਰ, ਨੀਚੇ ਚੱਕਣੀ ਹੋਣੀ।
ਚਲੋ ਠੀਕ ਹੈ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ। ਇਹ ਦੁਪਹਿਰ ਦਾ ਟਾਈਮ ਹੈ ਜੀ, 12:45 ਦਾ, ਜਦੋਂ ਆਪਾਂ ਬਣਾ ਰਹੇ ਸੀ। ਮਗਰ ਆਪਣੇ ਕੱਪੜੇ ਧੋ ਕੇ ਸੁੱਕਣੇ ਪਾਏ ਪਏ ਨੇਗੇ, ਕਿਉਂਕਿ ਕੱਪੜੇ ਅੱਜ ਮੈਂ ਥੋੜ੍ਹੇ ਜਿਹੇ ਲੇਟ ਹੀ ਧੋਤੇ ਸੀ, ਤਾਂ ਕਰਕੇ ਕੱਪੜੇ ਮੇਰੇ ਹਾਲੇ ਲਾਹੁਣ ਵਾਲੇ ਪਏ ਨੇ ਤੇ ਮੰਮੀ ਬਣਾ ਰਹੀ ਸੀ ਇੱਧਰ ਪਕੌੜੇ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ, ਫਿਰ ਕਿਸੇ ਨਵੇਂ ਵੀਡੀਓ ਨਾਲ ਮਿਲਦੇ ਹਾਂ। ਬਾਏ।
ਪਕੌੜੇ ਬਣ ਕੇ ਆਪਣੇ ਤਿਆਰ ਨੇ ਜੀ, ਖਾ ਲਓ ਆਜੋ ਸਾਰੇ ਜਿਹਨੇ ਖਾਣੇ ਨੇ।